ਜਿਹੜੀ ਵੇਟ ਵਾਲੀ ਕਬੱਡੀ ਆ, ਉਹ ਬੰਦ ਹੋਣੀ ਚਾਹੀਦੀ ਆ ਮੇਰੇ ਹਿਸਾਬ ਦੇ ਨਾਲ। ਜਿਹੜੀ ਆਪਾਂ ਜੇ ਪਨੀਰੀ ਤਿਆਰ ਕਰਨੀ ਆ, ਜਿਹੜੇ ਨਵੇਂ ਮੁੰਡੇ ਤਿਆਰ ਕਰਨੇ, ਕਬੱਡੀ ਬਚਾਉਣੀ ਆ ਜਾਂ ਨਸ਼ਿਆਂ ਤੋਂ ਬਚਾਉਣਾ ਜਾਂ ਤੁਸੀਂ ਜ਼ੀਰੋ ਲੈਵਲ ਤੋਂ ਪਲੇਅਰ ਨੂੰ ਉਠਾਉਣਾ ਵਾ, ਤੇ ਵੇਟ ਵਾਲੀ ਕਬੱਡੀ ਮੇਰੇ ਹਿਸਾਬ ਦੇ ਨਾਲ ਨਹੀਂ ਹੋਣੀ ਚਾਹੀਦੀ। ਉੱਥੇ ਏਜ ਦੇ ਹਿਸਾਬ ਨਾਲ ਕਬੱਡੀ ਹੋਣੀ ਚਾਹੀਦੀ ਆ, ਉਮਰ ਦੇ ਹਿਸਾਬ ਨਾਲ। ਜਿਵੇਂ ਜਦੋਂ ਕਿ ਮੈਂ ਛੋਟਾ ਸੀ, ਮੈਂ ਜਦੋਂ ਸਟਾਰਟ ਕੀਤੀ ਸੀ, ਉਦੋਂ ਸਾਡੇ ਸਕੂਲਾਂ ਦੇ ਵਿੱਚ ਵੀ ਕਬੱਡੀ ਹੁੰਦੀ ਹੁੰਦੀ ਸੀ, ਅੰਡਰ 14, ਅੰਡਰ 17 ਤੇ ਅੰਡਰ 19। ਉਹ ਜਿਵੇਂ ਜਿਹੜੇ ਮੇਰੇ ਵੀਰ ਨੂੰ ਪਤਾ ਹੋਊਗਾ ਉਹਨਾਂ ਨੂੰ, ਜਿਹੜੇ ਜਿਵੇਂ ਬਲਾਕ ਦੇ ਮੈਚ ਹੁੰਦੇ ਸੀ ਉਦੋਂ ਜਾਂ ਜ਼ੋਨ ਗੇਮਾਂ ਹੁੰਦੀਆਂ ਸੀ, ਸਕੂਲਾਂ ਦੇ ਮੈਚ ਹੁੰਦੇ ਹੁੰਦੇ ਸੀ, ਜ਼ੋਨ ਖੇਡਾਂ ਆਉਂਦੇ ਸੀ ਸ਼ਾਇਦ ਉਹਨਾਂ ਨੂੰ, ਤੇ ਬਲਾਕ ਦੇ ਮੈਚ ਹੁੰਦੇ ਸੀ। ਨੈਸ਼ਨਲ ਸਟਾਈਲ ਵੀ ਕਬੱਡੀ ਨਾਲ ਹੁੰਦੀ ਸੀ, ਨੈਸ਼ਨਲ ਸਟਾਈਲ ਵੀ ਤੇ ਪੰਜਾਬ ਸਰਕਲ ਵੀ ਦੋਨੋਂ ਹੁੰਦੀ ਸੀ, ਪਰ ਹੁੰਦੀ ਸੀ ਏਜ ਅਕੋਰਡਿੰਗ, ਜੋ ਏਜ ਦੇ ਹਿਸਾਬ ਦੇ ਨਾਲ ਅੰਡਰ 14, ਅੰਡਰ 17, ਅੰਡਰ 19। ਚਲੋ ਮੈਂ ਇਹ ਤਾਂ ਨਹੀਂ ਆਂਹਦਾ ਹੁਣ ਜਿਵੇਂ ਤੁਸੀਂ ਅੰਡਰ 19 ਦੇ ਵਿੱਚ ਵੀ ਚਲੋ ਹੁਣ ਮੁੰਡੇ ਜਿਹੜੇ